ਸਿਨੇਮਾ ਚੁੱਪ, ਸਟੇਡੀਅਮ ਲਾਊਡ। ਮੈਂ ਰਮਨਜੋਤ ਸਿੰਘ, ਅੱਜ ਦੇ ਇਸ ਖਾਸ ਪੇਸ਼ਕਸ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਤੁਹਾਨੂੰ ਦੱਸ ਦਈਏ ਕਿ ਕ੍ਰਿਕਟ ਏਸ਼ੀਆ ਕੱਪ 2025 ਚੱਲ ਰਹੇ ਨੇ। ਭਾਰਤ ਅਤੇ ਪਾਕਿਸਤਾਨ ਦਾ Cricket Match ਜਿਹੜਾ ਹੈ 14 ਸਤੰਬਰ 2025 ਨੂੰ ਹੋਇਆ। ਇਹ ਜਿਹੜੇ ਕ੍ਰਿਕਟ ਕੱਪ ਆ ਜਿਹੜਾ, ਇਹ ਕਾਫੀ ਵਿਵਾਦਾਂ ਦੇ ਵਿੱਚ ਹੈ, ਕਾਫੀ ਚਰਚਾ ਦੇ ਵਿੱਚ ਚੱਲ ਰਿਹਾ, ਕਿਉਂਕਿ ਭਾਰਤ ਅਤੇ ਪਾਕਿਸਤਾਨ ਦੇ ਜਿਹੜੇ ਆ ਆਪਸੀ ਸੰਬੰਧ ਉਹ ਕਾਫੀ ਵਿਗੜ ਚੁੱਕੇ ਨੇ। ਸ਼ੁਰੂਆਤ ਕਿੱਥੋਂ ਹੁੰਦੀ ਹੈ? ਇਸੇ ਸਾਲ ਕੁਝ ਮਹੀਨੇ ਪਹਿਲਾਂ ਜਦੋਂ ਪਾਕਿਸਤਾਨ ਦੇ ਵੱਲੋਂ ਭਾਰਤ ਦੇ ਪਹਿਲਗਾਮ ਦੇ ਵਿੱਚ ਅਟੈਕ ਕੀਤਾ ਜਾਂਦਾ, ਕਾਫੀ ਮਾਸੂਮ ਜਾਨਾਂ ਜਾਂਦੀਆਂ ਨੇ, ਕਾਫੀ ਨਿਰਦੋਸ਼ ਜਿਹੜੇ ਲੋਕ ਉਸ ਅਟੈਕ ਦੇ ਵਿੱਚ ਉਹਨਾਂ ਦੀ ਜਾਨ ਚਲੇ ਜਾਂਦੀ ਹੈ, ਜਿਸ ਤੋਂ ਬਾਅਦ ਭਾਰਤ ਸਰਕਾਰ ਦੇ ਵੱਲੋਂ ਆਪਰੇਸ਼ਨ ਸਿੰਦੂਰ ਸ਼ੁਰੂ ਕੀਤਾ ਜਾਂਦਾ ਹੈ। ਦੋਨਾਂ ਦੇਸ਼ਾਂ ਦੇ ਜਿਹੜੇ ਆ ਆਪਸੀ ਸੰਬੰਧ ਉਹ ਵਿਗੜ ਜਾਂਦੇ ਆ, ਇੱਕ ਦੂਜੇ ਦੇ ਉੱਤੇ ਜਿਹੜੇ ਆ ਇਹ ਹਮਲੇ ਵੀ ਦੋਨਾਂ ਦੇਸ਼ਾਂ ਦੇ ਵੱਲੋਂ ਕੀਤੇ ਜਾਂਦੇ ਆ। ਭਾਰਤ ਦੇ ਵੱਲੋਂ ਵੀ ਪਾਕਿਸਤਾਨ ਦੇ ਉੱਤੇ ਡਰੋਨ ਸਿੱਟੇ ਜਾਂਦੇ ਆ, ਪਾਕਿਸਤਾਨ ਦੇ ਵੱਲੋਂ ਵੀ ਭਾਰਤ ਦੇ ਉੱਤੇ ਜਿਹੜੇ ਆ ਡਰੋਨ ਸਿੱਟੇ ਗਏ, ਜਿਸ ਤੋਂ ਬਾਅਦ ਲਗਾਤਾਰ ਦੋਨੇ ਦੇਸ਼ਾਂ ਦੀ ਸਥਿਤੀ ਦੇ ਵਿੱਚ ਜਿਹੜਾ ਹੈ ਤਣਾਅ ਵਾਧਾ ਹੋਇਆ ਨਜ਼ਰ ਆਇਆ। ਦੋਨਾਂ ਦੇਸ਼ਾਂ ਦੇ ਵਿਚਕਾਰ ਦਰਾਰ ਜਿਹੜੀ ਹੈ ਉਹ ਵੱਧਦੀ ਹੋਈ ਨਜ਼ਰ ਆਈ, ਜਿਸ ਤੋਂ ਬਾਅਦ ਇੱਕ ਸਵਾਲ ਖੜਾ ਹੁੰਦਾ ਹੈ ਕਿ ਉਸ ਤੋਂ ਬਾਅਦ ਇੱਕ Punjabi ਕਲਾਕਾਰ ਦਲਜੀਤ ਦੋਸਾਂਝ ਦੀ ਸਰਦਾਰ ਜੀ 3 ਮੂਵੀ ਆਈ ਸੀ। ਉਹ ਜਿਹੜੀ ਮੂਵੀ ਨੂੰ ਸਰਕਾਰ ਦੇ ਵੱਲੋਂ, ਕੇਂਦਰ ਸਰਕਾਰ ਦੇ ਵੱਲੋਂ ਜਿਹੜਾ ਹੈ ਫਿਲਮ ਸੈਂਸਰ ਬੋਰਡ ਦੇ ਵੱਲੋਂ ਭਾਰਤ ਦੇ ਵਿੱਚ BAN ਲਗਾ ਦਿੱਤਾ ਗਿਆ ਸੀ। ਕਿਹਾ ਜਾਂਦਾ ਸੀ ਕਿ ਉਸ ਫਿਲਮ ਦੇ ਵਿੱਚ ਇੱਕ ਪਾਕਿਸਤਾਨੀ ਅਦਾਕਾਰ ਹੈ, ਹਾਨੀਆ ਆਮਿਰ ਉਸ ਦਾ ਨਾਮ ਹੈ, ਉਹ ਜਿਹੜੀ ਅਦਾਕਾਰ ਹੈ ਉਹ ਫਿਲਮ ਦੇ ਵਿੱਚ ਮੌਜੂਦ ਹੁੰਦੀ ਹੈ, ਜਿਸ ਨੂੰ ਲੈ ਕੇ ਜਿਹੜਾ ਇਹ ਫਿਲਮ ਵੀ ਕਾਫੀ ਵਿਵਾਦਾਂ ਦੇ ਨਾਲ ਘਿਰ ਜਾਂਦੀ ਹੈ। ਦਲਜੀਤ ਦੋਸਾਂਝ ਦੀ ਇਹ ਫਿਲਮ ਜਿਹੜੀ ਹੈ ਪੂਰੇ ਵਰਲਡ ਦੇ ਵਿੱਚ ਜਿਹੜੀ ਹੈ ਰਿਲੀਜ਼ ਹੁੰਦੀ ਹੈ, ਪਰ ਭਾਰਤ ਦੇ ਵਿੱਚ ਉਸ ਫਿਲਮ ਨੂੰ ਰਿਲੀਜ਼ ਨਹੀਂ ਕੀਤਾ ਜਾਂਦਾ, ਜਿਸ ਤੋਂ ਬਾਅਦ ਕਈ ਲੋਕਾਂ ਦੀ ਬਿਆਨਬਾਜ਼ੀ ਵੀ ਸਾਹਮਣੇ ਆਈ। ਕਈ ਲੋਕ ਜਿਹੜੇ ਆ ਦਲਜੀਤ ਦੋਸਾਂਝ ਦੇ ਪੱਖ ਦੇ ਵਿੱਚ ਵੀ ਸੀ, ਕਈ ਲੋਕ ਜਿਹੜੇ ਆ ਇਸ ਦੇ ਵਿਰੋਧ ਦੇ ਵਿੱਚ ਵੀ ਸੀ। ਕਿਹਾ ਜੇਕਰ ਇਹ ਫਿਲਮ ਲੱਗੀ ਤਾਂ ਇਹ ਭਾਰਤ ਦੀ ਜਿਹੜੀ ਹੈ ਬਦਨਾਮੀ ਵਾਲੀ ਗੱਲ ਹੈ, ਕਿਉਂਕਿ ਇਸ ਦੇ ਵਿੱਚ ਇੱਕ ਪਾਕਿਸਤਾਨੀ ਅਦਾਕਾਰ ਹੈ, ਜਿਸ ਤੋਂ ਬਾਅਦ ਇਹ ਫਿਲਮ ਨੂੰ ਜਿਹੜਾ ਹੈ ਭਾਰਤ ਦੇ ਵਿੱਚੋਂ BAN ਕੀਤਾ ਗਿਆ। ਇਹ ਫਿਲਮ ਹਲੇ ਤੱਕ ਇੱਥੇ ਜਿਹੜੀ ਹੈ ਉਹ ਰਿਲੀਜ਼ ਨਹੀਂ ਹੋਈ। ਇਸ ਤੋਂ ਇਲਾਵਾ ਜੇਕਰ ਗੱਲ ਕਰ ਲਈਏ ਤਾਂ ਇੱਕ ਅਮਰਿੰਦਰ ਗਿੱਲ ਜੋ ਕਿ Punjabi ਅਦਾਕਾਰ ਨੇ, ਉਹਨਾਂ ਦੀ ਵੀ ਚੱਲ ਮੇਰਾ ਪੁੱਤ 4 ਫਿਲਮ ਰਿਲੀਜ਼ ਹੋਣੀ ਸੀ, ਜਿਸ ਦੇ ਵਿੱਚ ਕਾਫੀ ਪਾਕਿਸਤਾਨੀ ਅਦਾਕਾਰਾਂ ਦੇ ਵੱਲੋਂ ਜਿਹੜੀ ਹੈ ਰੋਲ ਨਿਭਾਏ ਗਏ ਨੇ। ਕਾਫੀ ਉਹਨਾਂ ਨੇ Punjabi ਫਿਲਮ ਇੰਡਸਟਰੀ ਦੇ ਵਿੱਚ ਕੰਮ ਕਰਕੇ ਕਾਫੀ ਨਾਮਨਾ ਖੱਟਿਆ। ਪਰ ਜੇਕਰ ਗੱਲ ਕਰ ਲਈਏ, ਜਦੋਂ ਇਹ ਤਣਾਅਪੂਰਨ ਸਥਿਤੀ ਬਣੀ ਸੀ, ਪਾਕਿਸਤਾਨ ਦੇ ਉਹਨਾਂ ਹੀ ਅਦਾਕਾਰਾਂ ਦੇ ਵੱਲੋਂ Punjab ਨੂੰ, ਭਾਰਤ ਨੂੰ ਜਿਹੜਾ ਉਹ ਕਾਫੀ ਬਿਆਨਬਾਜ਼ੀ ਕੀਤੀ ਗਈ ਸੀ। Punjab ਦੇ ਖਿਲਾਫ, ਭਾਰਤੀ ਲੋਕਾਂ ਦੇ ਖਿਲਾਫ ਕਾਫੀ ਬਿਆਨਬਾਜ਼ੀ ਕੀਤੀ ਗਈ ਸੀ। ਕਿਹਾ ਗਿਆ ਸੀ ਕਿ ਜੇਕਰ ਕਿਸ਼ਤੀ ਰਾਹੀਂ ਆਓਗੇ ਤਾਂ ਡੁਬੋ ਦਿੱਤੇ ਜਾਓਗੇ, ਜੇਕਰ ਹਵਾ ਰਾਹੀਂ ਆਓਗੇ ਤਾਂ ਉਡਾ ਦਿੱਤੇ ਜਾਓਗੇ। ਇਸ ਤਰ੍ਹਾਂ ਦੀ ਕਾਫੀ ਜਿਹੜੀ ਹੈ ਬਿਆਨਬਾਜ਼ੀ ਪਾਕਿਸਤਾਨੀ ਅਦਾਕਾਰਾਂ ਦੇ ਵੱਲੋਂ ਵਰਤੀ ਗਈ ਸੀ। ਤਾਂ ਇਹ ਜਿਹੜਾ ਵਿਸ਼ਾ ਲਗਾਤਾਰ ਉਦੋਂ ਤੋਂ ਹੀ ਭਖਦਾ ਆ ਰਿਹਾ ਸੀ, ਪਰ ਆਉਣ ਦੇ ਸਮੇਂ ਦੇ ਵਿੱਚ ਜਦੋਂ ਕ੍ਰਿਕਟ ਦੀ ਗੱਲ ਹੋਈ, ਕ੍ਰਿਕਟ ਦੇ ਭਾਰਤੀ ਟੀਮ ਅਤੇ ਪਾਕਿਸਤਾਨੀ ਟੀਮ ਦੇ ਮੈਚ ਦੀ ਗੱਲ ਹੋਈ, ਤਾਂ ਉਦੋਂ ਇੱਕ ਵਾਰ ਇਹ ਮਾਮਲਾ ਜਿਹੜਾ ਫਿਰ ਤੋਂ ਕਾਫੀ ਭਖਿਆ, ਕਿਉਂਕਿ ਕਿਹਾ ਜਾਂਦਾ ਸੀ ਕਿ ਜੇਕਰ Punjabi ਅਦਾਕਾਰਾਂ ਦੀ ਫਿਲਮ, Punjab ਦੀ ਅਦਾਕਾਰਾਂ ਦੀ ਫਿਲਮ ਜਿਹੜੀ ਹੈ ਉਹ ਪਾਕਿਸਤਾਨ ਦੇ ਅਦਾਕਾਰ ਵਿੱਚ ਹੋਣ ਦੇ ਕਾਰਨ ਰਿਲੀਜ਼ ਨਹੀਂ ਹੋਣ ਦਿੱਤੀ ਜਾਣੀ, ਤਾਂ ਪਾਕਿਸਤਾਨ ਅਤੇ ਭਾਰਤ ਦਾ ਜਿਹੜਾ Cricket Match ਉਹ ਵੀ ਨਹੀਂ ਹੋਣਾ ਚਾਹੀਦਾ। ਪਰ ਹੋਇਆ ਕੀ, ਕੇਂਦਰ ਸਰਕਾਰਾਂ ਦੇ ਵੱਲੋਂ, ਕ੍ਰਿਕਟ ਭਾਰਤ ਇੰਡੀਆ ਦੇ ਜਿਹੜਾ ਬੋਰਡ ਆ ਉਹਦੇ ਵੱਲੋਂ ਵੀ ਕੀ ਹੋਇਆ, ਜਿਹੜੇ ਆ ਮੈਚ ਨੇ ਭਾਰਤ ਦਾ ਪਾਕਿਸਤਾਨ ਦੇ ਨਾਲ ਮੈਚ ਹੋਇਆ, ਤਾਂ ਇਹ ਮੈਚ ਜਿਹੜੇ ਆ ਕਾਫੀ ਵਿਵਾਦਾਂ ਦੇ ਵਿੱਚ ਘਿਰੇ ਹੋਏ ਨੇ, ਕਾਫੀ ਚਰਚਾ ਦੇ ਵਿੱਚ ਇਹ ਮੈਚ ਚੱਲ ਰਹੇ ਨੇ। ਤਾਂ ਜਿਹੜਾ 14 ਸਤੰਬਰ 2025 ਦੇ ਵਿੱਚ ਪਹਿਲਾ ਜਿਹੜਾ ਭਾਰਤ ਦਾ ਪਾਕਿਸਤਾਨ ਦੇ ਨਾਲ ਮੈਚ ਹੋਇਆ, ਕਾਫੀ ਲੋਕਾਂ ਨੇ ਇਸ ਦਾ ਵਿਰੋਧ ਵੀ ਕੀਤਾ, ਕਾਫੀ ਲੋਕ ਜਿਹੜਾ ਇਸ ਦੇ ਪੱਖ ਦੇ ਵਿੱਚ ਵੀ ਖਲੋਏ ਨੇ। ਉਹਨਾਂ ਨੇ ਕਿਹਾ ਹੈ ਕਿ ਦੇਸ਼ ਤੇ ਦੇਸ਼ ਦੀ ਜਿਹੜੀ ਆ ਉਹ ਚੱਲਦੀ ਰਹਿੰਦੀ ਆ ਲੜਾਈ, ਪਰ ਜਿਹੜੀ ਆ ਕਮਾਈ ਦਾ ਸਾਧਨ ਹੁੰਦਾ ਹੈ, ਜਿਹੜੀਆਂ ਖੇਡਾਂ ਦੇ ਰਾਹੀਂ ਵੀ ਦੇਸ਼ ਨੂੰ ਕਮਾਈ ਹੁੰਦੀ ਹੈ, ਫਿਲਮਾਂ ਦੇ ਰਾਹੀਂ ਵੀ ਦੇਸ਼ ਦੇ ਕਲਾਕਾਰਾਂ ਨੂੰ ਜਿਹੜੀ ਕਮਾਈ ਹੁੰਦੀ ਹੈ। ਪਰ ਜਿਹੜੀ ਇਹ ਫਿਲਮ ਹੈ ਉਹ BAN ਕੀਤੀ ਗਈ, ਪਰ ਜਿਹੜੇ ਇਹ ਮੈਚ ਨੇ ਜਿਹੜੇ ਆ ਉਹ ਕਰਵਾਏ ਗਏ। ਤਾਂ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਉਹ ਮੈਚਾਂ ਦੇ ਵਿੱਚ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਜਿਹੜੇ ਮੈਚ ਹੋਏ ਸੀ, ਉਸ ਦੇ ਵਿੱਚ ਭਾਰਤ ਨੇ ਪਾਕਿਸਤਾਨ ਨੂੰ ਹਰਾਇਆ ਸੀ। 7 ਵਿਕਟਾਂ ਦੇ ਨਾਲ ਭਾਰਤ ਨੇ ਜਿਹੜਾ ਪਾਕਿਸਤਾਨ ਨੂੰ ਹਰਾ ਦਿੱਤਾ ਸੀ। ਪਰ ਸਵਾਲ ਇੱਥੇ ਇਹ ਖੜਾ ਹੁੰਦਾ ਹੈ ਕਿ ਉਸ ਤੋਂ ਬਾਅਦ ਫਿਰ ਜਿਹੜਾ ਪਾਕਿਸਤਾਨ ਦਾ UAE ਦੇ ਨਾਲ ਮੈਚ ਹੁੰਦਾ ਹੈ ਤੇ ਪਾਕਿਸਤਾਨ UAE ਨੂੰ ਜਿਹੜਾ ਹੈ 41 ਦੌੜਾਂ ਦੇ ਨਾਲ ਹਰਾ ਦਿੰਦੀ ਹੈ। ਹੁਣ ਇੱਥੇ ਇੱਕ ਵੱਡਾ ਟਕਰਾਅ ਹੋਵੇਗਾ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਮੁੜ ਤੋਂ, ਕਿਉਂਕਿ ਪਾਕਿਸਤਾਨ ਦੀ ਜਿਹੜੀ ਕ੍ਰਿਕਟ ਟੀਮ ਹੈ ਉਹ ਫਿਰ ਮੈਚ ਜਿੱਤ ਕੇ ਜਿਹੜੀ ਹੈ ਸੁਪਰ 4 ਦੇ ਵਿੱਚ ਆ ਗਈ ਹੈ। ਉਹਨਾਂ ਨੇ ਟੌਪ 2 ਦੇ ਵਿੱਚ ਆਪਣਾ ਸਥਾਨ ਬਣਾ ਲਿਆ ਤੇ ਹੁਣ 21 ਸਤੰਬਰ ਨੂੰ ਫਿਰ ਤੋਂ ਜਿਹੜਾ ਦੁਬਈ ਦੇ ਜਿਹੜਾ ਕ੍ਰਿਕਟ ਇੰਟਰਨੈਸ਼ਨਲ ਸਟੇਡੀਅਮ ਦੇ ਵਿੱਚ ਭਾਰਤ ਅਤੇ ਪਾਕਿਸਤਾਨ ਦੀਆਂ ਕ੍ਰਿਕਟ ਟੀਮਾਂ ਦੇ ਵਿਚਕਾਰ ਜ਼ਬਰਦਸਤ ਜਿਹੜਾ ਹੈ ਉਹ ਟਕਰਾਅ ਹੋਵੇਗਾ। ਤਾਂ ਤੁਹਾਨੂੰ ਦੱਸ ਦਈਏ ਕਿ ਭਾਰਤ ਨੇ ਇੱਕ ਵਾਰ ਤਾਂ ਪਾਕਿਸਤਾਨ ਨੂੰ ਹਰਾ ਦਿੱਤਾ ਤੇ ਹੁਣ 21 ਸਤੰਬਰ ਯਾਨੀ ਐਤਵਾਰ ਦੇ ਦਿਨ ਜਿਹੜਾ ਹੈ 2025 ਦੇ ਵਿੱਚ ਫਿਰ ਇੱਕ ਵਾਰ ਪਾਕਿਸਤਾਨ ਅਤੇ ਭਾਰਤ ਦੀ ਕ੍ਰਿਕਟ ਟੀਮ ਆਮੋ ਸਾਹਮਣੇ ਹੋਵੇਗੀ। ਭਾਰਤੀ ਕ੍ਰਿਕਟ ਟੀਮ ਨੇ ਜਦੋਂ ਪਾਕਿਸਤਾਨ ਨੂੰ ਹਰਾਇਆ ਤਾਂ ਭਾਰਤ ਦੇ ਖਿਡਾਰੀਆਂ ਨੇ ਜਿਹੜਾ ਪਾਕਿਸਤਾਨ ਦੇ ਖਿਡਾਰੀਆਂ ਦੇ ਨਾਲ ਹੱਥ ਨਹੀਂ ਮਿਲਾਇਆ ਸੀ। ਇਹ ਵੀ ਕਾਫੀ ਵਿਸ਼ਾ ਜਿਹੜਾ ਚਰਚਾ ਦਾ ਬਣਿਆ ਸੀ। ਕਿਹਾ ਜਾਂਦਾ ਸੀ ਕਿ ਜੇਕਰ ਇਹ ਗੱਲ ਅੱਗੇ ਰੱਖਣੀ ਸੀ ਤਾਂ ਇਹ ਮੈਚ ਕਰਾਉਣ ਦਾ ਕੋਈ ਫਾਇਦਾ ਹੀ ਨਹੀਂ ਸੀ। ਤਾਂ ਕਿਹਾ ਜਾ ਰਿਹਾ ਸੀ ਕਿ ਇੱਥੇ ਰਾਜਨੀਤੀ ਵੀ ਵਰਤੀ ਜਾ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਸਾਰਾ ਮਾਮਲਾ ਜਿਹੜਾ ਹੈ ਇਹ ਦੋਨੇ ਦੇਸ਼ਾਂ ਦੇ ਆਪਸੀ ਸੰਬੰਧ ਵਿਗੜਨ ਦੇ ਕਾਰਨ ਭਖਦਾ ਹੋਇਆ ਨਜ਼ਰ ਆ ਰਿਹਾ। ਕਾਫੀ ਵਿਵਾਦ ਚੱਲ ਰਹੇ ਨੇ, ਕਾਫੀ ਚਰਚਾ ਦੇ ਵਿੱਚ ਜਿਹੜੇ ਇਹ ਏਸ਼ੀਆ ਕੱਪ ਨੇ ਉਹ ਵੀ ਚੱਲ ਰਹੇ ਨੇ। ਤਾਂ ਹੁਣ ਜਿਹੜਾ ਦੁਬਈ ਦੇ ਵਿੱਚ 21 ਸਤੰਬਰ ਨੂੰ ਮੁੜ ਤੋਂ ਦੋਨੇ ਟੀਮਾਂ ਜਿਹੜੀਆਂ ਆਮੋ ਸਾਹਮਣੇ ਹੋਣਗੀਆਂ, ਦੋਨੇ ਟੀਮਾਂ ਦੇ ਵੱਲੋਂ ਜਿਹੜੀ ਹੈ ਬੱਲੇਬਾਜ਼ੀ ਕੀਤੀ ਜਾਵੇਗੀ, ਗੇਂਦਬਾਜ਼ੀ ਕੀਤੀ ਜਾਵੇਗੀ। ਦੇਖਣਾ ਇਹ ਹੋਵੇਗਾ ਕਿ ਕਿਹੜੀਆਂ ਟੀਮਾਂ ਦੇ ਵੱਲੋਂ ਜਿਹੜਾ ਹੈ ਸ਼ਾਨਦਾਰ ਪ੍ਰਦਰਸ਼ਨ ਕੀਤਾ ਜਾਂਦਾ ਹੈ। ਤਾਂ ਹੁਣ UAE ਦੇ ਵੱਲੋਂ ਜਿਹੜਾ ਪਾਕਿਸਤਾਨ ਦੇ ਨਾਲ ਵੀ ਮੈਚ ਹੋਇਆ ਸੀ, ਪਾਕਿਸਤਾਨ ਨੇ UAE ਨੂੰ ਹਰਾਇਆ, ਕਾਮਯਾਬੀ ਹਾਸਲ ਕੀਤੀ, ਤਾਂ ਫਿਰ ਜਿਹੜੀ ਹੈ ਉਹ ਅੱਗੇ ਆਈ ਹੈ ਤੇ ਹੁਣ ਇੱਕ ਵਾਰ ਫਿਰ ਤੋਂ ਜਿਹੜੀ ਹੈ ਪਾਕਿਸਤਾਨ ਅਤੇ ਭਾਰਤ ਦੀ ਕ੍ਰਿਕਟ ਟੀਮ ਦਾ ਆਮੋ ਸਾਹਮਣਾ ਜਿਹੜਾ ਦੁਬਈ ਦੇ ਕ੍ਰਿਕਟ ਸਟੇਡੀਅਮ ਦੇ ਵਿੱਚ ਹੋਵੇਗਾ। ਦੇਖਣਾ ਹੋਵੇਗਾ ਕਿ ਇਸ ਮੈਚ ਦੇ ਵਿੱਚ ਕਿਹੜੀ ਟੀਮ ਜਿਹੜੀ ਹੈ ਹਮਲਾ ਮਾਰਦੀ ਹੈ, ਕਿਹੜੀ ਟੀਮ ਜਿੱਤ ਦਾ ਤਾਜ ਆਪਣੇ ਸਿਰ ਸਜਾਉਂਦੀ ਹੈ, ਕਿਹੜੀ ਟੀਮ ਦੇ ਵੱਲੋਂ ਜਿਹੜੀ ਹੈ ਬਾਜ਼ੀ ਮਾਰੀ ਜਾਂਦੀ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੀ ਇਹ ਬਿਆਨਬਾਜ਼ੀ ਕੀਤੀ ਜਾਂਦੀ ਹੈ, ਜਿਹੜੀ ਫਿਲਮਾਂ ਨੂੰ ਲੈ ਕੇ ਪੰਜਾਬੀ ਫਿਲਮਾਂ ਦੇ ਵਿੱਚ ਜਾਂ ਭਾਰਤ ਦੀਆਂ ਫਿਲਮਾਂ ਦੇ ਵਿੱਚ ਪਾਕਿਸਤਾਨ ਦੇ ਅਦਾਕਾਰਾਂ ਨੂੰ ਲੈ ਕੇ ਰੋਕ ਲਗਾਈ ਗਈ ਹੈ, ਉਹ ਸਹੀ ਹੈ ਜਾਂ ਗਲਤ ਹੈ? ਜਿਹੜੀ ਹੁਣ ਫਿਲਮਾਂ ਤੇ ਤਾਂ ਰੋਕ ਲਗਾਈ ਗਈ, ਪਰ ਜਿਹੜੇ ਆ ਇਹ ਏਸ਼ੀਆ ਕੱਪ ਕ੍ਰਿਕਟ ਦੇ ਹੋ ਰਹੇ ਆ, ਇਹਨਾਂ ਤੇ ਵੀ ਰੋਕ ਲਗਾਈ ਜਾਣੀ ਚਾਹੀਦੀ ਸੀ, ਪਰ ਇਹ ਜਿਹੜੀ ਹੈ ਇਹਨਾਂ ਤੇ ਰੋਕ ਨਹੀਂ ਲਗਾਈ ਗਈ। ਹਾਲਾਂਕਿ ਦੂਜੀ ਵਾਰ ਫਿਰ ਤੋਂ ਜਿਹੜਾ ਹੈ ਭਾਰਤ ਅਤੇ ਪਾਕਿਸਤਾਨ ਦੀਆਂ ਕ੍ਰਿਕਟ ਟੀਮਾਂ ਇੱਕ ਵਾਰ ਫਿਰ ਤੋਂ ਆਮੋ ਸਾਹਮਣੇ ਹੋ ਰਹੀਆਂ ਨੇ। ਤੁਹਾਨੂੰ ਕੀ ਲੱਗਦਾ ਹੈ ਕਿ ਫਿਲਮਾਂ ਦੇ ਨਾਲ, ਪੰਜਾਬੀ ਸਿਨੇਮਾ ਦੇ ਨਾਲ, ਭਾਰਤੀ ਸਿਨੇਮਾ ਦੇ ਨਾਲ ਬੇਇਨਸਾਫੀ ਹੋਈ ਹੈ? ਕਿਉਂਕਿ ਖੇਡ ਦੇ ਮੈਦਾਨ ਦੇ ਵਿੱਚ ਤਾਂ ਭਾਰਤ ਅਤੇ ਪਾਕਿਸਤਾਨ ਦੀਆਂ ਦੋਨੋਂ ਟੀਮਾਂ ਇਕੱਠੀਆਂ ਦਿਖਾਈ ਦੇ ਰਹੀਆਂ ਨੇ, ਦੋਨਾਂ ਦੇ ਵੱਲੋਂ ਜਿਹੜਾ ਹੈ ਉਹ ਮੈਚ ਖੇਡਿਆ ਗਿਆ। ਤੁਹਾਨੂੰ ਕੀ ਲੱਗਦਾ ਹੈ ਕਿ ਇਹ ਪੰਜਾਬੀ ਫਿਲਮਾਂ ਦੇ ਨਾਲ, ਪੰਜਾਬੀ ਸਿਨੇਮਾ ਜਾਂ ਇੰਡੀਆ ਸਿਨੇਮਾ ਦੇ ਨਾਲ ਭਾਰਤ ਦੇ ਸਿਨੇਮਾ ਜਾਂ ਭਾਰਤ ਦੇ ਜਿਹੜੇ ਆ ਸਿਨੇਮਾ ਦੇ ਵਿਚਕਾਰ ਕੋਈ ਵਿਤਕਰਾ ਕੀਤਾ ਜਾ ਰਿਹਾ? ਕਿਉਂਕਿ ਫਿਲਮਾਂ ਨੂੰ ਜਿਹੜਾ ਉਹ BAN ਕੀਤਾ ਗਿਆ ਤੇ ਪਾਕਿਸਤਾਨ ਤੇ ਇੰਡੀਆ ਦੀਆਂ ਜਿਹੜੀਆਂ ਉਹ ਫਿਲਮਾਂ ਨੇ ਉਹ ਰਿਲੀਜ਼ ਕੀਤੀਆਂ ਗਈਆਂ ਨੇ। ਤਾਂ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਜਿਹੜੀਆਂ ਫਿਲਮਾਂ BAN ਕੀਤੀਆਂ ਗਈਆਂ ਸੀ, ਉਹਨਾਂ ਦੀ ਜਿਹੜੀ ਸ਼ੂਟਿੰਗ ਹੋਈ ਸੀ ਉਹ ਤਾਂ ਸਾਲ-ਸਾਲ ਪਹਿਲਾਂ ਹੋਈ ਸੀ, ਪਰ ਜਿਹੜੇ ਮੈਚ ਨੇ ਇਹ ਲਾਈਵ ਹੋ ਰਹੇ ਨੇ। ਦੋਨੋਂ ਦੇਸ਼ਾਂ ਦੇ ਜਿਹੜੇ ਖਿਡਾਰੀ ਆ ਉਹ ਆਪਸ ਦੇ ਵਿੱਚ ਇੱਕ ਮੈਦਾਨ ਦੇ ਵਿੱਚ ਫਿਰਦੇ ਹੋਏ ਨਜ਼ਰ ਦਿਖਾਈ ਦੇਣਗੇ। ਜਦ ਕਿ ਜਿਹੜੀ ਸਰਦਾਰ ਜੀ 3 ਫਿਲਮ ਰਿਲੀਜ਼ ਕੀਤੀ ਗਈ ਸੀ, ਉਹ ਪਹਿਲਗਾਮ ਅਟੈਕ ਹੋਣ ਤੋਂ ਪਹਿਲਾਂ ਕੀਤੀ ਗਈ ਸੀ। ਲੋਕਾਂ ਦੇ ਵੱਲੋਂ ਦਿਲਜੀਤ ਦੋਸਾਂਝ ਦੇ ਪੱਖ ਦੇ ਵਿੱਚ ਵੀ ਗੱਲ ਕਹੀ ਗਈ ਸੀ ਕਿ ਇਹ ਮਾਮਲਾ ਜਿਹੜਾ ਪਹਿਲਗਾਮ ਦਾ ਮਾਮਲਾ ਹੈ, ਇਹ ਅੱਜ ਵਾਪਰਿਆ ਤੇ ਜਿਹੜੀ ਇਹ ਫਿਲਮ ਰਿਕਾਰਡ ਹੋਈ ਹੈ, ਫਿਲਮ ਦੀ ਜਿਹੜੀ ਸ਼ੂਟਿੰਗ ਹੋਈ ਹੈ, ਇਹ ਸਾਲ ਪਹਿਲਾਂ ਹੋਈ ਹੈ, ਤਾਂ ਇਹ ਫਿਲਮ ਨੂੰ ਜਿਹੜਾ ਹੈ ਇਹ ਰਿਲੀਜ਼ ਕੀਤਾ ਜਾਣਾ ਚਾਹੀਦਾ, ਪਰ ਉਹ ਫਿਲਮ ਰਿਲੀਜ਼ ਨਹੀਂ ਕੀਤੀ ਗਈ। ਬਾਅਦ ਦੇ ਵਿੱਚ ਇਹ ਮੈਚ ਹੈ, ਇਹ ਮੈਚ ਜਿਹੜੇ ਆ ਉਹ ਦੇਖਣ ਨੂੰ ਮਿਲਿਆ। 14 ਸਤੰਬਰ ਨੂੰ ਜਿਹੜਾ ਮੈਚ ਹੋਇਆ, ਜਿਸ ਦੇ ਵਿੱਚ ਪਾਕਿਸਤਾਨ ਨੂੰ ਜਿਹੜਾ ਭਾਰਤ ਨੇ 7 ਵਿਕਟਾਂ ਦੇ ਨਾਲ ਹਰਾਇਆ ਤੇ ਹੁਣ ਜਿਹੜਾ 21 ਸਤੰਬਰ ਦਿਨ ਐਤਵਾਰ 2025 ਨੂੰ ਜਿਹੜਾ ਇੱਕ ਫਿਰ ਦੁਬਈ ਦੇ ਵਿੱਚ ਕ੍ਰਿਕਟ ਸਟੇਡੀਅਮ ਦੇ ਵਿੱਚ ਇਹ ਮੈਚ ਜਿਹੜਾ ਮੁੜ ਤੋਂ ਦੇਖਣ ਨੂੰ ਮਿਲੇਗਾ। ਜ਼ਬਰਦਸਤ ਜਿਹੜੀ ਹੈ ਦੋਨੇ ਟੀਮਾਂ ਦੇ ਵਿਚਕਾਰ ਟੱਕਰ ਦੇਖਣ ਨੂੰ ਮਿਲੇਗੀ। ਤੁਹਾਨੂੰ ਕੀ ਲੱਗਦਾ ਹੈ ਕਿ ਇਹ ਜੇਕਰ ਫਿਲਮਾਂ BAN ਕੀਤੀਆਂ ਗਈਆਂ ਨੇ ਤਾਂ ਇਹ ਮੈਚ BAN ਹੋਣੇ ਚਾਹੀਦੇ ਸੀ? ਤੁਹਾਨੂੰ ਕੀ ਲੱਗਦਾ ਹੈ ਕਿਹੜੀ ਟੀਮ ਜਿਹੜੀ ਹੈ 21 ਸਤੰਬਰ ਨੂੰ ਜਿਹੜਾ ਦੁਬਈ ਦੇ ਵਿੱਚ ਕ੍ਰਿਕਟ ਏਸ਼ੀਆ ਕੱਪ ਹੋਵੇਗਾ, ਕਿਹੜੀ ਟੀਮ ਉਸ ਦੇ ਵਿੱਚ ਜਿੱਤ ਦਾ ਤਾਜ ਆਪਣੇ ਨਾਮ ਕਰਦੀ ਹੈ? ਤੁਹਾਨੂੰ ਕੀ ਲੱਗਦਾ ਕਿ ਇਹ ਮੈਚ ਹੋਣੇ ਸਹੀ ਨੇ ਜਾਂ ਫਿਲਮਾਂ BAN ਹੋਣੀਆਂ ਸਹੀ ਨੇ? ਇਸ ਬਾਰੇ ਤੁਹਾਡੀ ਕੀ ਰਾਏ ਆ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ ਤੇ ਇਹ ਵੀ ਦੱਸਿਓ ਕਿ 21 ਸਤੰਬਰ ਨੂੰ ਹੋਣ ਵਾਲੇ ਮੈਚ ਦੇ ਵਿੱਚ ਤੁਹਾਨੂੰ ਕੀ ਲੱਗਦਾ ਭਾਰਤ ਦੀ ਟੀਮ ਜਾਂ ਪਾਕਿਸਤਾਨ ਦੀ ਟੀਮ ਜਿਹੜੀ ਹੈ ਜਿੱਤ ਦਾ ਤਾਜ ਆਪਣੇ ਸਿਰ ਕਰਦੀ ਹੈ।